ਹਾਂਜੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ ਸਰੀਰਕ ਤੰਦਰੁਸਤੀ, ਸਿਹਤ ਦਾ ਠੀਕ ਹੋਣਾ ਸਭ ਤੋਂ ਵੱਡੀ ਦੌਲਤ ਹੈ। ਮਨੁੱਖ ਕੋਲੇ ਕਿੰਨਾ ਵੀ ਧਨ ਦੌਲਤ, ਜ਼ਮੀਨ ਜਾਇਦਾਦ ਹੋਵੇ, ਐਸ਼ੋ ਆਰਾਮ ਦੀਆਂ ਚੀਜ਼ਾਂ ਹੋਣ, ਨੌਕਰ ਚਾਕਰ ਹੋਣ, ਪਰ ਜੇਕਰ ਸਰੀਰ ਤੰਦਰੁਸਤ ਨਹੀਂ ਹੈ ਤਾਂ ਉਹਨਾਂ ਸਾਰੀਆਂ ਐਸ਼ੋ ਆਰਾਮ ਦੀਆਂ ਚੀਜ਼ਾਂ ਦਾ, ਸੁੱਖ ਸਹੂਲਤਾਂ ਦਾ, ਪੈਸੇ ਦਾ ਵੀ ਫਾਇਦਾ ਨਹੀਂ ਹੁੰਦਾ। ਜਿਵੇਂ ਕਿਸੇ ਨੇ ਗੱਲ ਸੁਣਾਈ ਕਿ ਦੋ ਦੋਸਤ ਕਾਫੀ ਸਮੇਂ ਬਾਅਦ ਇਕੱਠੇ ਹੋਏ। ਇਕੱਠੇ ਹੋਣ ਤੋਂ ਬਾਅਦ ਉਹ ਦੋਸਤ ਆਪਣੇ ਦੋਸਤ ਨੂੰ ਆਪਣੇ ਘਰ ਵਿੱਚ ਲੈ ਗਿਆ, ਤਾਂ ਜਦੋਂ ਜੋ ਦੋਸਤ ਉਸ ਨੂੰ ਮਿਲਣ ਵਾਸਤੇ ਆਇਆ ਸੀ ਉਸਦੇ ਘਰ ਵਿੱਚ ਗਿਆ, ਤਾਂ ਜਾ ਕੇ ਕੀ ਦੇਖਦਾ ਕਿ ਬਹੁਤ ਹੀ ਸ਼ਾਨਦਾਰ ਆਲੀਸ਼ਾਨ ਮਹਿਲ ਨੁਮਾ ਉਸਨੇ ਕੋਠੀ ਬਣਾਈ ਹੋਈ ਹੈ। ਘਰ ਦੇ ਵਿੱਚ ਚੰਗੀਆਂ ਮੋਟਰ ਕਾਰਾਂ, ਵਹੀਕਲ ਖੜ੍ਹੇ ਹਨ, ਘਰ ਦੇ ਵਿੱਚ ਨੌਕਰ ਚਾਕਰ ਹਨ। ਤਾਂ ਉਹ ਦੋਸਤ ਬੜਾ ਖੁਸ਼ ਹੋਇਆ। ਉਹ ਡਰਾਇੰਗ ਰੂਮ ਦੇ ਵਿੱਚ ਬੈਠ ਜਾਂਦੇ ਹਨ, ਤਾਂ ਉਹ ਦੋਸਤ ਜੋ ਬਾਹਰੋਂ ਉਸ ਨੂੰ ਮਿਲਣ ਵਾਸਤੇ ਆਇਆ ਹੁੰਦਾ, ਉਹ ਗੱਲ ਕਰਦਾ ਕਿ ਸੱਜਣਾ, ਮਾਲਕ ਨੇ ਤੈਨੂੰ ਬੜਾ ਕੁਛ ਦਿੱਤਾ ਹੈ, ਬਹੁਤ ਮਹਿੰਗੀਆਂ ਕਾਰਾਂ ਹਨ, ਅਤੇ ਕਿੰਨੀ ਕੁ ਰੇਂਜ ਦੀਆਂ, ਕਿੰਨੇ ਕੁ ਪੈਸੇ ਦੀਆਂ ਇਹ ਕਾਰਾਂ ਹੋਣਗੀਆਂ? ਤਾਂ ਉਹ ਕਹਿੰਦਾ ਵੀ ਦੋ ਮਿੰਟ ਬੈਠ, ਮੈਂ ਹੁਣੇ ਆਇਆ। ਉਹ ਜਾਂਦਾ, ਪੰਜ ਸੱਤ ਮਿੰਟ ਬਾਅਦ ਫੇਰ ਆ ਕੇ ਬੈਠ ਜਾਂਦਾ। ਤਾਂ ਉਹ ਦੋਸਤ ਉਸ ਨੂੰ ਫੇਰ ਪੁੱਛਦਾ ਕਿ ਤੇਰੇ ਬੱਚੇ ਚੰਗੀਆਂ ਪੋਸਟਾਂ 'ਤੇ ਹਨ, ਕਿਹੜੀਆਂ ਕਿਹੜੀਆਂ ਪੋਸਟਾਂ 'ਤੇ ਹਨ ਅਤੇ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਉਹ ਜੋਬ ਡਿਊਟੀ ਕਰ ਰਹੇ ਹਨ? ਤਾਂ ਇਹ ਗੱਲ ਕਰ ਹੀ ਰਹੇ ਹੁੰਦੇ ਹਨ, ਤਾਂ ਉਹ ਦੋਸਤ ਘਰ ਦਾ ਮਾਲਕ ਕਹਿੰਦਾ, ਤੂੰ ਪੰਜ ਸੱਤ ਮਿੰਟ ਬੈਠ, ਮੈਂ ਹੁਣੇ ਆਇਆ। ਉਸ ਤੋਂ ਬਾਅਦ ਉਹ ਫਿਰ ਚਲਾ ਜਾਂਦਾ ਹੈ ਅਤੇ ਵਾਪਸ ਆਉਂਦਾ ਹੈ। ਉਸ ਤੋਂ ਬਾਅਦ ਉਹ ਦੋਸਤ ਕਹਿਣ ਲੱਗਾ ਕਿ ਜਦੋਂ ਆਪਾਂ ਇੱਕ ਦੂਸਰੇ ਤੋਂ ਦੂਰ ਹੋਏ ਸੀ, ਮੈਂ ਫੋਰਨ ਦੇ ਵਿੱਚ ਗਿਆ ਚਲਾ ਸੀ, ਤਾਂ ਤੇਰੇ ਕੋਲ ਵੀਹ ਕਿੱਲਿਆਂ ਦਾ ਇੱਕ ਟੱਕ ਸੀ, ਅਤੇ ਹੁਣ ਮਾਲਕ ਦੀ ਕਿਰਪਾ ਦੇ ਨਾਲ ਕਾਫੀ ਜ਼ਮੀਨ ਜਾਇਦਾਦ ਬਣ ਗਈ ਹੈ, ਤਾਂ ਕਿੰਨੀ ਕੁ ਤੂੰ ਹੋਰ ਪੈਲੀ ਜ਼ਮੀਨ ਜਾਇਦਾਦ ਖਰੀਦ ਲਈ ਹੈ? ਤਾਂ ਉਹ ਦੋਸਤ ਕਹਿੰਦਾ ਕਿ ਪੰਜ ਸੱਤ ਮਿੰਟ ਬੈਠ, ਮੈਂ ਹੁਣੇ ਆਇਆ। ਉਹ ਜਾਂਦਾ ਹੈ ਅਤੇ ਪੰਜ ਦਸ ਪੰਦਰਾਂ ਮਿੰਟਾਂ ਬਾਅਦ ਵਾਪਸ ਆਉਂਦਾ ਹੈ। ਤਾਂ ਉਹ ਬਾਹਰੋਂ ਆਇਆ ਹੋਇਆ ਦੋਸਤ ਉਸਨੂੰ ਪੁੱਛਦਾ ਹੈ ਕਿ ਯਾਰ, ਮੈਂ ਤੇਰੇ ਨਾਲ ਤਿੰਨ ਚਾਰ ਬਹੁਤ ਜ਼ਰੂਰੀ ਗੱਲਾਂ ਕੀਤੀਆਂ, ਤੂੰ ਉਹਨਾਂ ਦਾ ਜਵਾਬ ਨਹੀਂ ਦੇ ਰਿਹਾ। ਤੂੰ ਜਾਂਦਾ, ਕਹਿੰਦਾ ਕਿ ਮੈਂ ਪੰਜ ਸੱਤ ਮਿੰਟ ਵਾਸਤੇ ਬਸ ਹੁਣੇ ਗਿਆ ਅਤੇ ਤੂੰ ਆ ਜਾਂਦਾ, ਇਹਦਾ ਕੀ ਕਾਰਨ ਹੈ? ਤਾਂ ਉਹ ਕਹਿਣ ਲੱਗਾ ਕਿ ਸੱਜਣਾ, ਭਰਾਵਾ, ਇਹ ਜ਼ਮੀਨ ਜਾਇਦਾਦ, ਇਹ ਮਹਿਲ ਮਾੜੀਆਂ, ਬੱਚਿਆਂ ਦੀਆਂ ਨੌਕਰੀਆਂ, ਐਸ਼ੋ ਆਰਾਮ, ਨੌਕਰ ਚਾਕਰ ਕਿਸੇ ਕੰਮ ਦੇ ਨਹੀਂ। ਮੈਨੂੰ ਕਬਜ਼ੀ ਦੀ ਸ਼ਿਕਾਇਤ ਹੈ, ਮੈਂ ਵਾਰ-ਵਾਰ ਵਾਸ਼ਰੂਮ ਜਾ ਰਿਹਾ, ਮੈਨੂੰ ਮੇਰਾ ਪੇਟ ਸਾਫ਼ ਨਹੀਂ ਹੋ ਰਿਹਾ, ਮੈਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਇਹ ਗੱਲ ਭਾਵੇਂ ਬਹੁਤ ਹਲਕੀ ਲੱਗੇ, ਚੰਗੀ ਨਾ ਲੱਗੇ, ਪਰ ਇਸ ਦੇ ਵਿੱਚ ਬਹੁਤ ਡੂੰਘਾ ਅਰਥ ਹੈ, ਕਿਉਂਕਿ ਸਾਡਾ ਸਰੀਰ ਹੀ ਸਭ ਕੁਝ ਹੈ। ਜੇ ਸਰੀਰ ਤੰਦਰੁਸਤ ਨਹੀਂ ਹੈ ਤਾਂ ਘਰ ਦੇ ਵਿੱਚ ਭਾਵੇਂ ਗੱਦੇ ਪਲੰਘ ਸੋਨੇ ਦੇ ਕਿਉਂ ਨਾ ਹੋਣ, ਸਾਨੂੰ ਉਸ 'ਤੇ ਨੀਂਦ ਨਹੀਂ ਆ ਸਕਦੀ। ਗੱਡੀਆਂ, ਮੋਟਰ ਕਾਰਾਂ ਲੱਖਾਂ ਹੋਣ, ਸਾਨੂੰ ਉਹ ਚੰਗੀਆਂ ਨਹੀਂ ਲੱਗਦੀਆਂ, ਜੇਕਰ ਸਾਡਾ ਸਰੀਰ ਤੰਦਰੁਸਤ ਨਹੀਂ ਹੈ। ਤਾਂ ਦੋਸਤੋ, ਜੇਕਰ ਇਹ ਗੱਲ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਆਪਣੀ ਸਿਹਤ ਦਾ ਖਿਆਲ ਰੱਖੋ। ਤੰਦਰੁਸਤੀ ਹੀ ਜੀਵਨ ਹੈ, ਤੰਦਰੁਸਤ ਸਰੀਰ ਹੀ ਖੁਸ਼ਹਾਲੀ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।